ਜਿਹਦੇ ਦਰਾਂ ਵਿੱਚ ਖੜੇ ਸਵਰਾਜ ਸੱਜਣੋ, ਹਰ ਇੱਕ ਨਾਲ ਪਾ ਲੈਂਦਾ ਲਿਹਾਜ਼ ਸੱਜਣੋ। ਉਹ ਸਾਡਾ ਕਿਹੜਾ ਭਰਾ ਜਿਹੜਾ ਹਰ ਇੱਕ ਭੈਣ ਭਰਾ ਦੇ ਨਾਲ ਲਿਹਾਜ਼ ਪਾ ਲੈਂਦਾ ਹੈ ਤੇ ਪਹਿਲੀ ਵਾਰ ਮਿਲ ਕੇ ਪਤਾ ਹੀ ਨਹੀਂ ਲੱਗਦਾ ਵੀ ਯਾਰ ਸੱਜਣ ਸਾਨੂੰ ਪਹਿਲੀ ਵਾਰੀ ਮਿਲਿਆ। ਅੱਜ ਉਸੇ ਭਰਾ ਦੇ ਘਰੇ ਪਹੁੰਚੇ ਮਿੱਤਰੋ। ਟਰੈਕਟਰਾਂ ਦਾ ਅੱਜ ਵੀ ਬਾਈ ਨੇ ਮੇਲਾ ਲਾ ਰੱਖਿਆ। ਟਰੈਕਟਰ ਇੱਕ ਨਹੀਂ ਕਹਿ ਸਕਦੇ, ਦੋ ਨਹੀਂ ਕਹਿੰਦੇ, ਤਿੰਨ ਨਹੀਂ ਕਹਿੰਦੇ, ਲਗਭਗ ਇਹ ਕਹਿ ਦਈਏ ਵੀ ਦਰਜਨਾਂ ਟਰੈਕਟਰ ਖੜੇ ਨੇ ਬਾਈ ਦੇ ਘਰੇ। ਤਿੰਨ ਚਾਰ ਤਾਂ ਬਾਹਰਲੇ ਪਾਸੇ ਸਵਰਾਜ ਖੜੇ ਨੇ। ਧਰਮੇ ਇੱਧਰਲੇ ਪਾਸੇ ਮਾਰਦੇ ਬਾਈ ਕੈਮਰਾ। ਆ ਦੋ 60 55 ਖੜੇ ਨੇ, ਉਹ ਨਿਊ ਹਾਲੈਂਡ 3730 ਖੜਾ ਹੈ, ਪਰਲੇ ਪਾਸੇ ਫਾਰਮ 60 ਖੜਾ ਹੈ, ਉਧਰਲੇ ਪਾਸੇ ਦਿਖਾ ਦੇ ਖੜੇ ਨੇ, ਆਹ ਖੜੇ ਨੇ ਸਾਰੇ ਨੀਲੇ ਰੰਗ ਦੇ, ਉਹ ਖੜੇ ਨੇ ਦੋ ਹਰੇ ਰੰਗ ਦੇ। ਕਹਿੰਦੇ ਹਰੇ ਬਾਈ ਮੱਥੇ ਲੱਗੀ ਚੰਗੀ ਹੁੰਦੀ ਹੈ। ਉਧਰਲੇ ਪਾਸੇ ਹੀ ਆਉਂਦਾ। ਬਿੱਟੂ, ਕੀ ਹਾਲ ਨੇ?
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਨੇ?
ਵਧੀਆ, ਗੁਪਤੀ ਜੇ ਮਾਰ ਲੈ ਗੇੜਾ।
ਗੁਪਤ ਗੇੜਾ ਤਾਂ ਮੈਂ ਤਾਂ ਮਾਰਿਆ, ਮੈਨੂੰ ਪਤਾ ਸੀ, ਮੈਂ ਕਿਹਾ ਜਿਹੜੇ ਘਰੇ ਸੱਜਣ ਦੇ ਇੰਨੇ ਸੰਦ ਖੜੇ ਹੋਣ, ਉਹ ਛੱਡ ਕੇ ਜਾ ਹੀ ਨਹੀਂ ਸਕਦਾ। ਹੁਣ ਇਹ ਵੀ ਨਹੀਂ ਪਤਾ ਹੁੰਦਾ ਨਾ ਵੀ ਕਦੋਂ ਕੋਈ ਟਰੈਕਟਰ ਵਾਲਾ ਜੀ।
ਚਲੋ, ਕਿਉਂ ਪਤਾ ਕੀ ਗੱਲ ਆ, ਇਦੋਂ ਬਾਅਦ ਸੀਜ਼ਨ ਚੱਲ ਪਊ, ਜ਼ਿਮੀਂਦਾਰ ਆਪੋ ਆਪਦੇ ਘਰਾਂ ਨੂੰ ਟਰੈਕਟਰ ਲੈ ਜਾਣਗੇ ਫਿਰ।
ਅੱਛਾ।
ਮੰਨ ਕੇ ਫੇਰ ਤਾਂ ਅਗਲੇ ਦੇ ਖੇਤ ਹੀ ਮਿਲਿਆ ਕਰਨਗੇ, 5-4 ਦਿਨ ਨੇ ਆਪਣੇ ਘਰੇ ਟਰੈਕਟਰ। ਹੁਣ ਜਿਨ੍ਹਾਂ ਨੇ ਵੱਡਾ ਲੈਣਾ, ਛੋਟਾ ਲੈਣਾ, ਉਹ ਕਹਿੰਦੇ ਭਾਈ 5-4 ਦਿਨ ਹੋਰ ਖੜਾ ਲਾ।
ਹਾਂ,
ਕਿਉਂ ਇਦੋਂ ਬਾਅਦ ਜ਼ਿਮੀਂਦਾਰ ਕੰਮਾਂ ਕਾਰਾਂ ਚ ਲੈ ਜਾਣਗੇ ਆਪੋ ਆਪਦੇ ਟਰੈਕਟਰ, ਜਿਹੜੇ ਜ਼ਿਮੀਂਦਾਰਾਂ ਨੇ ਹੈਗੇ ਨੇ।
ਬਸ ਸਹੀ ਗੱਲ ਹੈ, ਬਿਲਕੁਲ।
ਉਹ ਕਹਿੰਦੇ ਵੀ ਦੇਖ ਲੈ ਬਸ ਆ 5-4 ਦਿਨ ਨਹੀਂ, ਫਿਰ ਖੇਤ ਦਿਖਾਇਆ ਕਰਾਂਗੇ ਜਿਹੜਾ ਕੋਈ ਭਾਈ ਆ ਗਿਆ ਵੀ ਭਾਈ ਕੱਦੂ ਕਰ।
ਖੇਤ ਇਹ ਵੀ ਗੱਲ ਹੈਗੀ ਆ, ਇੱਥੇ ਤਾਂ ਚਲੋ ਧੋਤੇ ਸਮਾਰੇ ਬਈ ਕੱਪੜਾ ਕੁੱਪੜਾ ਮਾਰ ਦਿੰਦੇ, ਪਰ ਖੇਤ ਥੋੜਾ ਕੱਪੜਾ ਵੱਜਣਾ ਹਨਾ।
ਹਾਂ, ਇੱਥੇ ਵੀ ਆਪਣੇ ਪਾਲਸ ਪੂਲਸ ਤਾਂ ਇੱਥੇ ਵੀ ਨਹੀਂ ਮਾਰੀ ਹੋਈ, ਜਿਵੇਂ ਜ਼ਿਮੀਂਦਾਰ ਲਿਬੜੇ ਧੁੱਬੜੇ, ਉਹ ਦੇਖ ਲਾ, ਆਈ ਮਿੱਟੀ ਆਈ ਆਈ ਖੜੇ ਨੇ।
ਤੇ ਆਪਾਂ ਸ਼ੁਰੂਆਤ ਕਰਦੇ ਆ ਬਾਈ, ਇੱਥੋਂ ਕਰਦੇ ਆ। ਅੱਛਾ, ਅਸਾਂ ਦੇ ਜਿਵੇਂ ਆ ਟਾਇਰ ਟੂਰੋ ਤੇ ਦੇਖੀ ਕਰਨੇ ਕੀ ਕੁਛ ਖੜਾ ਬਾਈ।
ਹਾਂ
ਮੈਂ ਇੱਥੇ ਸ਼ੁਰੂਆਤ ਕਰਦੇ ਆ, ਦੱਸਿਓ ਉਹਦੀ ਡਿਟੇਲ ਕੀ ਗੱਲਬਾਤ ਹੈ ਬਿੱਟੂ।
ਹਾਂ, ਇਹ 37-30 ਟਰੈਕਟਰ ਆ ਇਹ ਤਕਰੀਬਨ, ਇਹ ਤੇ ਬਾਈ ਲੱਖ ਰੁਪਏ ਦਾ ਤਾਂ ਸਮਾਨ ਲੱਗਿਆ ਟਰੈਕਟਰ ਤੇ।
ਅੱਛਾ, ਜਿਵੇਂ ਘੋੜਾ ਬੰਪਰ ਹੋ ਗਿਆ।
ਘੋੜਾ ਬੰਪਰਾ ਵੇਟ ਆ ਗਏ ਬਾਈ, 25-30 ਹਜ਼ਾਰ ਦੇ ਵੇਟ ਆ ਗਏ।
ਅੱਛਾ,
ਤੇ ਉਹ ਸਿਸਟਮ ਲੱਗਿਆ ਹੋਇਆ ਮੋਗੇ ਤੋਂ।
ਹਾਂ,
ਤੇ ਆ ਮਗਰਲੇ ਪਹੀਆਂ ਦੇ ਵੇਟ ਬਾਈ, ਆ ਵੇਟ ਇਹਨੇ ਮਗਰਲੇ 20,000 ਦੇ ਕੰਪਨੀ ਚੋਂ ਨਹੀਂ ਆਉਂਦਾ ਬਾਈ, ਲੱਖ ਰੁਪਏ ਦੇ ਤਾਂ ਮੰਨ ਕੇ ਸਮਾਨ ਸਮਾਨ ਆ ਟਰੈਕਟਰ।
ਅੱਛਾ, ਉਹ ਤਾਂ ਕੰਪਨੀ ਚ ਆਉਂਦੇ ਨਹੀਂ ਇਹਨਾਂ ਦੇ। ਪਰ ਮੈਂ ਬਾਈ ਚੱਲਿਆ ਕਿੰਨਾ ਕੁ ਤੇ ਜਿਵੇਂ?
ਚੱਲਿਆ 641 ਘੰਟੇ, ਕੰਪਨੀ ਦੀ ਸਰਵਿਸ ਆ ਬਾਈ ਕੱਲੀ ਕੱਲੀ।
ਅੱਛਾ, ਹੁੱਕ ਵੀ ਜਮਾ ਨਵੀਂ ਖੜੀ ਆ ਨਾ।
ਹਾਂ, ਮੈਂ ਕਹਿੰਦਾ ਪਤਾ ਹੀ ਨਹੀਂ ਲੱਗਿਆ ਬਾਈ ਟਰੈਕਟਰ ਨੂੰ।
600 ਘੰਟੇ ਚੱਲਿਆ ਹੋਇਆ।
ਹਾਂ ਹਾਂ,
36 ਦੀ ਮਾਡਲ ਕਿੰਨਾ ਸੀ ਇਹ?
ਮਾਡਲ 2020, ਇਹਨੂੰ 20 ਨਹੀਂ ਕਹਿਣਾ ਅਗਲਾ, 24 ਕਹੂਗਾ ਕਿਉਂ ਇੱਕ ਤਾਂ ਇਹ 55 HP ਚ ਆ ਗਿਆ, ਇਹ ਆਉਣੋਂ ਹਟ ਗਿਆ ਜੀ।
24 ਹੋਊਗਾ, ਸਹੀ ਗੱਲ ਹੈ। ਰੇਟ ਵੀ ਨਹੀਂ ਕਿਤੇ। ਓਕੇ,
ਹੁਣ ਨਵਾਂ 49.8 ਚ ਆਉਂਦਾ, ਇਹ 55 HP ਦਾ ਟਰੈਕਟਰ ਹੈ।
ਠੀਕ ਹੈ। ਤੇ ਬਣੂ ਕਿੰਨੇ ਦਾ ਹੁਣ? ਗੱਲ ਇਹ ਬਾਤ ਹੈ, ਟਾਇਰ ਨਵੇਂ ਵਰਗੀ ਨੇ ਹਨਾ।
ਇਹਦਾ ਨਵੀਂ ਪਿਆ ਬਾਈ ਜਮੀ, 10.5 ਲੱਖ ਰੁਪਏ ਰੇਟ ਆ ਬਾਈ ਇਹਦਾ।
ਕਿੰਨੇ ਦਾ ਬਣੂ ਇਹ?
10.5 ਲੱਖ ਦਾ
10.5 ਲੱਖ ਦਾ ਦਵਾਂਗੇ?
ਮੌਕੇ ਤੇ ਮਾੜਾ ਮੋਟਾ ਮਾਨਤਾ ਨਾਲ ਅਗਲੇ ਦਾ ਹੋ ਜੂ, 5-10 ਹਜ਼ਾਰ ਦਾ ਕਰ ਦਾਂਗੇ।
ਕਿੰਨਾ ਕੁ ਹੋਊ ਫਿਰ ਦੱਸ ਨਾ ਥੋੜਾ ਜਿਹਾ। ਪੰਜ ਦਸ ਨਾਲ ਗੱਲ ਨਹੀਂ ਬਣਦੀ 10.5 ਦੇ ਵਿੱਚੋਂ।
ਟਰੈਕਟਰ ਅਗਲਾ ਐ ਕਹੂਗਾ ਵੀ ਸ਼ੋਰੂਮ ਚੋਂ ਲੈ ਕੇ ਜਾਣਾ।
ਅੱਛਾ,
ਹਾਂ, ਕੋਈ ਬੰਦਾ ਹੀ ਨਹੀਂ ਜਿਹੜਾ ਤੇਰੀ ਵੀਡੀਓ ਦੇਖ ਕੇ ਆਊ ਨਾ, ਇੱਕੋ ਹੀ ਗੱਲ ਕਹਾਂਗੇ ਅਗਲੇ ਨੂੰ ਵੀ ਕਿਤੇ ਕਲਮ ਹੋਵੇ ਨਾ ਟਰੈਕਟਰ ਦੇ ਜਾਂ ਕਿਤੇ ਬੁਰਸ਼ ਹੋਵੇ ਤਾਂ ਆਪਣੀ ਫੁੱਲ ਜ਼ਿੰਮੇਵਾਰੀ ਹੋ ਟਰੈਕਟਰ ਦੀ।
ਹੂੰ ਹੂੰ
ਅਮਰੀਕਾ ਗਏ ਤੇ ਬੰਦੇ ਨਾ ਬੰਦੇ ਖੇਤੀ ਕਰਦੇ, ਬਸ ਐਂ ਸ਼ੌਂਕੀ ਚਲਾ ਇਹਦਾ 500-600, ਲੈਂਕਾਂ ਲੂਕਾਂ ਦੇ ਦਾਗ ਵੀ ਨਹੀਂ ਹੈਗੇ।
ਨਹੀਂ, ਦਾਗ ਤਾਂ ਨਹੀਂ ਹੈਗਾ ਕਿਤੇ।
ਹਾਂ, ਇਹ 56 20 ਹੈ ਜੀ, ਬਗੈਰ CRD ਤੋਂ ਨੇ ਦੋਵੇਂ ਟਰੈਕਟਰ ਆਪਣੇ।
ਤੇ ਜਿਹੜਾ ਆ ਖੜਾ ਵੀ ਫਿਰ ਇੱਧਰਲੇ ਪਾਸੇ? ਹਾਂਜੀ, ਇਹ ਕਿੰਨਾ ਮਾਡਲ ਹੈ?
ਇਹ 2022 12।
ਬਾਈ ਤੋਂ 12 ਮਹੀਨੇ ਦਾ।
ਹਾਂ ਜੀ, ਆਪਣੇ ਪਾਲਸ ਪੂਲਸ ਨਹੀਂ ਮਾਰੀ ਹੋਈ, ਆਪਣੇ ਤਾਂ ਜਿਵੇਂ ਮਿੱਟੀ ਮੁੱਟੀ ਪਈ ਆ ਉਵੇਂ ਹੀ ਪਈ ਆ। ਆਈ ਨਹੀਂ ਵਪਾਰੀਆਂ ਵਾਂਗੂ ਰਗੜ ਰਗੜ ਪਾਲਸਾਂ ਮਾਰ ਕੇ ਰੰਗ ਕੱਢਤਾ।
ਕੰਡੀਸ਼ਨ ਦੇ ਵੀ ਬੜਾ ਚੰਗਾ। ਘੋੜਾ ਬੰਪਰ ਇਹਦੇ ਵੀ ਲੱਗਿਆ ਹੋਇਆ ਬਈ।
ਘੋੜਾ ਬੰਪਰ ਇਹਦੇ ਵੀ, ਘੋੜਾ
ਚਾਰੀ ਟਰੈਕਟਰਾਂ ਦੀ ਬਰਾਬਰ ਹੀ ਆ ਬਈ।
ਹਾਂ, ਇਹਦੀ
ਇਹਦੀ ਕੀ ਡਿਮਾਂਡ ਹੈ ਉਸਤਾਦ ਇਹਦਾ? ਉਹਦਾ ਨੰਬਰ ਕਿੱਥੋਂ ਦਾ ਅੱਛਾ?
ਨੰਬਰ ਉਹਦਾ ਸੰਗਰੂਰ ਦਾ, ਇਹਦਾ ਹਰਿਆਣੇ ਦਾ।
ਹਾਂ, ਇਹਦਾ ਹਰਿਆਣੇ ਦਾ।
ਹਾਂ,
ਫਿਰ ਇਹਦੀ ਕੀ ਗੱਲਬਾਤ ਰਹੂਗੀ?
ਇਹਦਾ 12.5 ਲੱਖ ਰੁਪਈਆ, ਇਹ 12.25 ਲੱਖ ਰੁਪਈਆ ਦਾ ਦੇਣਾ ਆਪਾਂ ਨੂੰ।
12.25 ਲੱਖ।
ਹਾਂ,
ਨਹੀਂ, ਟਰੈਕਟਰ ਤੇਰਾ ਵਾਕਈ ਘੈਂਟ ਆ।
ਨਵਾਂ ਟਰੈਕਟਰ ਬਈ, ਜਦੋਂ ਮੰਨ ਕੇ ਚੱਲ ਜੇ ਪਾਲਸ ਪੂਲਸ ਮਾਰੂਗਾ ਨਾ ਅਗਲਾ, ਇਹ ਨਵਾਂ ਨਿਕਲੂ ਟਰੈਕਟਰ ਆਪਣੇ ਦਾ।
ਹਾਂ।
ਜੇ ਮੰਨ ਕੇ ਚੱਲ ਪਾਲਸ ਪੂਲਸ ਮਾਰਦੇ ਨਹੀਂ ਆਪਾਂ ਤਾਂ, ਜਿਵੇਂ ਆ ਗਏ ਜ਼ਿਮੀਂਦਾਰ ਦੇ ਐਂ ਖੜੇ ਨੇ।
ਤੇ ਜਿਹੜੇ ਇੱਧਰਲੇ ਪਾਸੇ 5405 ਖੜਾ।
ਇਹ 5405 ਹੈ, 600 ਤੇ 47 ਘੰਟੇ ਚੱਲਿਆ ਹੋਇਆ ਬਈ ਇਹ। ਕੰਪਨੀ ਦੀ ਸਰਵਿਸ ਹੋਊ ਆਪਣੇ ਲਈ, ਜੇ ਅਗਲਾ ਰਿਕਾਰਡ ਕਢਾ ਸਕਦਾ ਜਾ ਕੇ ਟਰੈਕਟਰ ਦਾ, ਕਿਤੇ ਬੁਰਸ਼ ਹੋਵੇ ਉਹ ਚੀਜ਼ ਦੀ ਆਪਣੀ ਜ਼ਿੰਮੇਵਾਰੀ।
ਠੀਕ ਹੈ। ਇਹਦਾ ਨੰਬਰ ਕਿੱਥੋਂ ਦਾ ਹੈ?
ਇਹਦਾ ਵੀ ਪਾਤੜਾਂ ਦਾ, ਹਾਂ, ਪੰਜਾਬ ਦੀ ਹੈ, First party.
ਪਾਤੜਾਂ ਦਾ। ਫਸਟ ਕੁਆਲਿਟੀ ਹੋਊ। ਕੀ ਕੀ ਡਿਮਾਂਡ ਹੋਊ ਇਹਦੀ, ਕੀ ਮੰਗ?
ਇਹਦੀ ਆਪਣੀ 9.5 ਲੱਖ ਰੁਪਏ ਡਿਮਾਂਡ ਹੈ ਜੀ।
ਪਰ ਮੈਂ ਮੂਹਰੇ ਟਾਇਰ ਤਾਂ ਜਮੀ ਨਵਾਂ ਲੈ
MRF ਵੀ ਨਹੀਂ ਮਿਟਿਆ ਜੀ ਟਾਇਰਾਂ ਤੋਂ, MRF ਵੀ ਪਿਆ ਜੀ ਆਹ ਦੇਖੋ।
ਮਾਰਕਾ ਵੀ ਉਵੇਂ ਖੜਾ ਦੇਖ ਲੈ।
ਹਾਂ, MRF।
ਕਿੰਨੀ ਡਿਮਾਂਡ ਦੱਸਿਆ ਜੀ?
ਇਹਦੀ 9.5 ਲੱਖ ਰੁਪਏ ਮੌਕੇ, 9.25 ਲੱਖ ਰੁਪਏ ਦੇ
9.5 ਲੱਖ ਰੁਪਇਆ। ਦਵਾਂਗੇ ਕਿੰਨੇ ਦਾ ਮੌਕੇ ਤੇ? 9.25 ਲੱਖ। ਚਲੋ ਠੀਕ ਆ। ਤੇ ਜਿਹੜੇ ਇੱਧਰਲੇ ਪਾਸੇ 53 10 ਆ ਗਿਆ।
53 10 ਬਈ, ਇਹਦੇ 22 12 ਤਾਂ ਮਾਰ ਕੇ ਨੇ ਤੇ ਬਗੈਰ CRD ਤੋਂ ਆਏ, ਬਹੁਤ ਘੱਟ ਟਰੈਕਟਰ ਨੇ ਆ ਹਿੱਸੇ 'ਚ, 22 12 ਦੇ ਮਾਰ ਕੇ ਨੇ ਤੇ ਟਰੈਕਟਰ ਤੇ।
ਠੀਕ ਹੈ। ਇਹ 54 10 ਵਾਲਾ ਹਿੱਸਾ ਆ ਗਿਆ ਨਾ।
54 ਦਾ ਇਹ ਕਰਾਰੋ ਦਾ ਹਿੱਸਾ ਹੈ ਇਹ। ਤਕਰੀਬਨ ਏਜੰਸੀ ਚੋਂ ਵੀ ਬਹੁਤ ਘੱਟ ਟਰੈਕਟਰ ਮਿਲਦਾ, ਡਿਮਾਂਡ ਤੇ ਆਉਂਦਾ ਟਰੈਕਟਰ ਇਹ ਜੀ ਤੈਨੂੰ ਲੈਣਾ।
ਠੀਕ ਹੈ,
2022 ਮਾਡਲ ਆ, ਪਾਸਿੰਗ 23 ਦੀ ਹੈ।
ਠੀਕ ਆ। ਇਹ ਕਿੰਨੇ ਦਾ ਬਣ ਜਾਣਾ?
ਇਹ ਸੰਗਰੂਰ ਨੰਬਰ ਹੈ ਤੇ ਮੰਨ ਕੇ ਇਹ ਦੇਵਾਂਗੇ 8,65,000 ਰੁਪਏ।
8 ਲੱਖ ਤੇ 65,000। ਤੇ ਜਿਹੜਾ ਆ ਗਿਆ D60 ਜਮੀ ਨਵਾਂ ਬਾਈ,
ਜਮੀ ਨਵਾਂ ਬਾਈ, ਇਹ 600 700 ਤੇ 17 ਘੰਟੇ ਚੱਲਿਆ ਜੀ,
717 ਘੰਟੇ।
717 ਘੰਟੇ, ਫਸਟ ਪਾਰਟੀ ਦਾ ਜੀ, 2023 ਮਾਡਲ ਆ, ਪਿਓਰ 23 ਦਾ ਮਾਰਕ ਆ ਸਾਰੇ ਟਰੈਕਟਰ ਦੇ।
ਨੰਬਰ ਇਹਦਾ ਵੀ ਪੰਜਾਬੀ ਆ।
ਇਹਦਾ ਵੀ ਪੰਜਾਬ ਦੀ।
ਕਿੰਨੇ ਦਾ ਦਵਾਂਗੇ? ਇਹ ਕਿੰਨੇ ਦਾ?
ਇਹ 6.5 ਲੱਖ ਦਾ ਜੀ।
6.5 ਲੱਖ ਦਾ।
ਹਾਂ ਜੀ, 2023, ਚੌਥੇ ਮਹੀਨੇ ਦਾ ਜੀ।
ਮਾਡਲ ਦੱਸਿਆ ਸੀ 23 ਮਾਡਲ। ਓਕੇ, ਰੇਟ ਘੈਂਟ ਹੈ ਹਨਾ।
ਤਾਂ ਨਾਲ ਦੇ ਟਾਇਰ ਨੇ ਜੀ 85 ਤੋਂ 90 ਪੈਸੇ।
ਪੱਟੀ ਪੁੱਟੀ ਜਮੇ ਨਹੀਂ ਹੋਏਗੀ।
ਹਾਂ, ਕਹਿੰਦਾ ਜਮੀ ਨਵੇਂ ਤੋਂ ਨਵਾਂ।
ਤੇ ਜਿਹੜਾ ਇਧਰਲੇ ਪਾਸੇ ਕਿਹੜਾ 44 ਦਾ ਸਵਰਾਜ ਆ,
ਇਹ ਜੀ ਕੱਲੇ ਪੋਇਨਰ ਮੇਰੇ ਟਾਇਰ ਤੇ 75 80 ਪੈਸੇ ਨਾਲ ਦੇ, ਹਰੇਕ ਕਹਿੰਦਾ ਕਰੇ ਤਾਂ ਘੱਟ ਨੇ। ਕੱਲ ਅੱਕ ਕੇ ਇਹਦੇ BKT ਦੇ 70,000 ਦੇ ਟਾਇਰ ਹੀ ਚਾੜੇ ਨੇ ਸਰ ਨਵੇਂ ਕੱਲ।
ਚੌਕੜਾ ਟਾਇਰ ਤੇ ਜਮੀ ਨਵਾਂ ਪਾਤਾ।
ਉਹ ਵੀ BKT ਦਾ ਲੋਕਾਂ ਦੀ ਚੁਆਇਸ ਹੈ, ਸਾਈਡ ਕਲੱਚ ਵਾਲਾ ਇਹ।
ਅੱਛਾ।
ਹਾਂ, ਉਹ ਪਰਲੇ ਪਾਸੇ ਇਹਦੇ ਸਾਈਡ ਕਲੱਚ।
ਤੇ ਬਈ ਮਾਡਲ ਕਿੰਨਾ ਇਹ?
XT 22 model ਹੈ ਬਈ।
22 ਮਾਡਲ ਆ। HR number ਹੋਊ ਇਹ
ਇਹ HR ਹੈ ਜੀ।
ਹਨਾ।
ਹਾਂ, ਫਸਟ ਪਾਰਟੀ ਦਾ।
ਤੇ ਕੀ ਡਿਮਾਂਡ ਆ ਬਈ ਇਹਦੀ?
ਇਹਦੀ 6 ਲੱਖ ਤੇ 35,000 ਰੁਪਏ ਜੀ।
6 ਲੱਖ ਤੇ 35,000।
ਜੇ ਨਾਲ ਦੇ ਟਾਇਰਾਂ ਚੱਲ ਜਾਣਾ ਤਾਂ 40,000 ਰੁਪਏ, 35,000 ਰੁਪਏ ਘਟ ਜੂ ਤਾਂ 6 ਲੱਖ ਦਾ।
ਹਾਂ,
ਨਾਲ ਦੇ ਟਾਇਰ ਵੀ ਪਏ ਨੇ ਤੇ 75 ਪੈਸੇ।
ਅੱਛਾ, ਇਹ ਨਵੇਂ ਟਾਇਰ ਪਾ ਕੇ 6 ਲੱਖ 35,000 ਦਾ।
ਹਾਂ, ਨਾਲ ਦੇ ਟਾਇਰਾਂ 6 ਲੱਖ ਦਾ।
ਠੀਕ ਆ। ਤੇ ਜਿਹੜਾ ਆ ਖੜਾ ਇੱਧਰਲੇ ਪਾਸੇ?
ਇਹ ਮਾਨਸਾ ਦਾ ਨੰਬਰ ਹੈ ਜੀ, ਫਸਟ ਪਾਰਟੀ ਦਾ। ਇਹ ਤਾਂ ਆਪਣੀ ਲਾ ਲਓ, ਮੇਰੀ ਕਿਹੜਾ ਆਹ ਨਵਾਂ ਬਸ, ਮੇਰੇ ਰਿਸ਼ਤੇਦਾਰਾਂ ਦਾ ਹੀ, ਸਹੁਰਿਆਂ ਦਾ ਟਰੈਕਟਰ ਹੈ।
ਤੁਹਾਡਾ ਆਪਣੇ। ਠੀਕ ਆ, ਓਕੇ।
ਹਾਂ,
ਪਾਵਰ ਸਟੀਅਰਿੰਗ ਹੈ।
Top model, double distributor, clutch ਵੀ ਨਹੀਂ ਖੁੱਲਿਆ ਟਰੈਕਟਰ ਦਾ ਜੀ। ਗਾਰੰਟੀ ਆਪਣੀ ਦੇਣਦਾਰੀ ਹੈ ਜੇ ਕਲੱਚ ਵੀ ਖੁੱਲਿਆ ਹੋਵੇ ਟਰੈਕਟਰ ਦਾ।
ਫਿਰ ਇਹਦੀ ਕੀ ਡਿਮਾਂਡ ਰੂ?
ਇਹਦੀ 4,75,000 ਰੁਪਏ। ਰੇਟ ਆਪਣੇ ਜਮਾ ਜਾਇਜ਼ ਹੋਣਗੇ, ਜਿਹੜੇ ਰੇਟ ਆਪਾਂ ਕਹਿੰਦਾਂਗੇ ਮਾਰਕੀਟ 'ਚ ਕਿਸੇ ਵੀ ਟਰੈਕਟਰ ਦਾ ਹੀ ਰੇਟ ਨਹੀਂ ਹੋਊ ਕਿਸੇ ਵੀ ਵਪਾਰੀ ਦਾ।
ਇਹ ਤਾਂ ਗੱਲ ਹੈਗੀ ਹੈ। ਤੇ ਜਿਹੜਾ ਆ ਖੜਾ ਬਈ 35 ਦਾ?
ਇਹ 735 ਹੈ, 4 ਮਾਡਲ ਆ। ਇਹ ਦੇਖੋ 22 ਮਾਡਲ ਨੂੰ ਫੇਲ ਕਰਦਾ। ਜੇ ਆਪਾਂ ਇੱਕ ਗੱਲ ਕਰੀਏ, ਉਹ 22 ਹੈ ਪਰਲੇ ਪਾਸੇ, ਤਾਂ ਇਸ 4।
ਹਾਂ, ਨਹੀਂ ਸਾਂਭ ਤਾਂ ਬੜਾ ਰੱਖਿਆ ਹੋਇਆ ਟਰੈਕਟਰ।
ਤੇ ਬਾਈ ਕਿਤੇ ਵੀ ਮੰਨ ਕੇ ਚੱਲ, ਪਰ ਪੱਟੀ ਬਾਈ ਅਗਲਾ ਕਹਿ ਦਿੰਦਾ ਚੀਜ਼ ਦੀ ਕੁਆਲਿਟੀ ਦਾ ਮੁੱਲ ਹੁੰਦਾ। ਧੋਤਾ ਧੂਤਾ ਨਹੀਂ ਮੰਨ ਕੇ ਚੱਲ, ਜੇ ਧੋਤਾ ਧੂਤਾ ਜਾਵੇ ਕੁਆਲਿਟੀ ਹੋਰ ਨਿਕਲੂ। ਕਿਉਂ ਇਹੋ ਜਿਹੇ ਟਰੈਕਟਰ ਦੇ ਦਿਲ ਵਾਲਾ ਬੰਦਾ ਪੈਸੇ ਲਾਉਂਦਾ।
ਬਾਕੀ ਯਾਰ ਦੱਸਦੀਆਂ ਨੇ ਨਾ, ਆਰ ਸਿੰਗਾਰ ਦੱਸਦਾ ਵੀ ਕਿੰਨਾ ਕੁ ਸੱਜਣ ਸ਼ੌਂਕੀ, ਉਹ ਡੋਰੀਆਂ ਡਾਰੀਆਂ।
ਹਾਂ ਹਾਂ, ਇਹਨੂੰ ਕੋਈ 4 ਮਾਡਲ ਹੀ ਕਹਿੰਦਾ, ਇਹਨੂੰ ਕੋਈ 20 22 ਮਾਡਲ ਹੀ ਕਹੂਗਾ ਟਰੈਕਟਰ ਨੂੰ।
ਇਹ ਪਹਿਲਾਂ ਇਹ ਨਾ ਕੋਈ ਟਰੱਕ ਟਰੈਕਟਰ ਚਲਾਉਣ ਵਾਲਾ ਪਹਿਲਾਂ ਟਰੱਕ ਟਰੁੱਕ ਚਲਾਉਂਦਾ ਹੋਊਗਾ।
ਹਾਂ ਬਾਈ, ਸ਼ੌਕੀਨ ਹੋ ਪੂਰਾ, ਸ਼ੌਕੀ ਨਹੀਂ ਇੰਨਾ ਸਮਾਨ ਕਿੱਥੇ ਲਾਉਂਦਾ ਬਾਈ।
ਹਾਂ, ਤਾਂ ਹੀ ਐ ਲਾਲਾ ਵੀ ਡੋਰੀਆਂ ਡਾਰੀਆਂ ਬੰਨ ਰੱਖੀਆਂ ਨੇ, ਝਾਲਰਾਂ ਲਾ ਰੱਖੀਆਂ ਨੇ।
ਹਾਂ ਹਾਂ, ਇਹ HR ਬਾਈ।
ਚਾਰ ਮਾਡਲ, ਚਾਰ ਨੰਬਰ ਹੋਣੇ ਬਈ। ਇਹਦੀ ਕੀ ਡਿਮਾਂਡ ਆ?
ਇਹਦੀ 2,65,000 ਰੁਪਏ।
2,65,000। ਓਕੇ। ਤੇ ਜਿਹੜਾ ਇੱਧਰਲੇ ਪਾਸੇ ਖੜਾ ਬਈ?
ਇਹ 96 ਮਾਡਲ ਫੋਰਡ ਹੈ, ਇਹਦੀ ਸ਼ੋਅ ਪੇਂਟ ਹੈ।
ਓਕੇ।
ਪਹਿਲਾਂ ਦੱਸਾਂਗੇ ਕਈ ਭਰਾ ਬਾਡੀ ਲਾਈਨ ਰੀਜਨ ਵਾਲਾ
ਇਹ ਉਹੀ ਤਾਂ ਨਹੀਂ ਜਿਹੜਾ ਪੌਦੇ ਰੱਖ ਦਿਖਾਇਆ, ਉਹ ਹੋ ਗਿਆ ਸੇਲ?
ਨਾ, ਇਹ ਤਾਂ ਬਾਅਦ ਚ ਆਇਆ ਬਈ, ਉਹ ਸੇਲ ਹੋ ਗਿਆ। ਉਹ ਮੰਨ ਕੇ ਚੱਲ ਸ਼ਾਇਦ ਦੁਕਾਨ ਤੇ ਕਹਾਂ, ਉਹ ਦੁਕਾਨ ਤੇ ਖੜਾ, ਬੋਡੀਫਾਈ ਹੋਇਆ ਉਹ ਟਰੈਕਟਰ।
ਓਕੇ।
ਹਾਂ, ਉਹ ਦੁਕਾਨ ਤੇ ਖੜਾ ਟਰੈਕਟਰ।
ਇਹ ਕਿੰਨਾ ਮਾਡਲ ਆ?
96, ਉਹ 90 ਹੈ।
ਓਕੇ। ਇਹਦਾ ਨੰਬਰ ਕਿੱਥੋਂ ਦਾ ਹੈ?
ਇਹਦਾ ਹਰਿਆਣੇ ਦਾ ਬਾਈ।
ਕੀ ਡਿਮਾਂਡ ਹੈ ਇਹਦੀ?
ਇਹਦੀ ਹੈਗੀ 1.5 ਲੱਖ ਰੁਪਏ ਜੀ।
1.5 ਲੱਖ ਰੁਪਈਆ। ਤੇ ਜਿਹੜਾ ਇੱਧਰਲੇ ਪਾਸੇ ਆ ਗਿਆ ਫਾਰਮ ਤੇ?
ਇਹ 60 2008 ਮਾਡਲ ਹੈ। ਤੇ ਜਿਵੇਂ ਇਹਨਾਂ ਦੇ ਕੰਪਲੀਟ ਆ ਜਾਂਦੇ ਕੋਈ ਪੱਟੀ ਪਾਪੜੀ ਦੀ, ਪਰ ਆਪਾਂ ਨੇ ਕਰਾਇਆ ਨਹੀਂਗਾ, ਜਿਵੇਂ ਹੈਗਾ ਇਹ ਜ਼ਿਮੀਂਦਾਰ ਦੇ ਘਰੋਂ ਉਵੇਂ ਹੀ ਆਇਆ, ਉਵੇਂ ਹੀ ਆਪਣਾ।
ਪਾਪੜੀ ਦੀ। ਠੀਕ ਆ,
ਤੇ ਆਪਾਂ ਰੰਗ ਬੰਨ ਤਾਂ ਤਕਰੀਬਨ ਕਿਸੇ ਵੀ ਟਰੈਕਟਰ ਤੇ ਨਹੀਂ ਕਰਾਉਂਦੇ, ਆਪ ਹੀ ਆਪਣੀ ਪਹਿਲੇ ਦੋਨੀ।
ਠੀਕ ਹੈ ਜੀ।
ਤੇ ਇਹ ਦੇਵਾਂਗੇ ਆਪਾਂ 2,35,000 ਰੁਪਏ ਦਾ।
2,35,000 ਦਾ।
ਹਾਂ, 2008 ਮਾਡਲ ਆ। ਬਾਕੀ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊ, ਉਹ ਆਪਾਂ 5000 ਦਾ ਡਿਸਕਾਊਂਟ ਤੈਨੂੰ ਪਤਾ ਹੀ ਕਰਦੇ ਹਾਂ।
ਹਾਂਜੀ, ਠੀਕ ਹੈ ਜੀ। ਇਹ ਵੀ ਵੱਡੀ ਗੱਲ ਹੈ ਤੇਰੀ। ਤੇ ਹੁਣ ਇੱਧਰਲੇ ਪਾਸੇ ਖੜੇ ਨੇ, ਆਪਾਂ ਉੱਥੋਂ ਲੱਗਦੇ ਆ ਬਈ। ਉਹ ਜਿਹੜਾ ਫਾਰਮ ਖੜਾ 60 ਦਾ,
ਉਹ 7 ਮਾਡਲ ਆ ਜੀ।
ਜਿਹੜਾ ਉਹਦੇ ਉਰੇ ਨਵਾਂ ਜਨਰੇਟਰ ਖੜਾ ਤੇ ਉਹ ਕਿੱਥੇ ਵਗ ਗਿਆ ਤਾਂ?
ਉਹ ਗਏ ਹੋਇਆ ਜੀ ਖੇਤ ਵਾਹਣ ਬਾਹਰੇ ਟਰੈਕਟਰ।
ਅੱਛਾ,
ਜਿਹੜਾ ਉਹ 5 ਮਾਡਲ ਆ, ਉਹ ਵਗ ਗਿਆ ਜੀ, ਉਹ ਤਾਂ ਸੇਲ ਹੋ ਗਿਆ ਜੀ।
ਜਮੀ ਨਵਾਂ ਜਿਹੜਾ।
ਉਹਦਾ ਪਹਿਲੀ ਵੀਡੀਓ ਵਾਲੇ ਪਹਿਲੀ ਬੰਦੀ ਪੈਸੇ ਪਾਤੇ ਤੇ ਖਾਤੇ 'ਚ ਪਾਤੇ।
ਅੱਛਾ, ਤੇ ਇਹ ਕਿੰਨਾ ਮਾਡਲ ਸੀ?
7 ਮਾਡਲ ਹੈ ਜੀ, ਫਸਟ ਪਾਰਟੀ ਦਾ। ਇਹ ਦੇ ਦਾਂਗੇ ਜੀ ਆਪਾਂ 2,30,000 ਦਾ ਜੀ।
2,30,000 ਦਾ।
ਹਾਂ ਜੀ, ਇਹਦਾ ਪੰਜਾਬ ਦਾ ਜੀ।
ਇਹਦਾ ਨੰਬਰ ਕਿੱਥੋਂ ਦਾ? ਪੰਜਾਬ? ਠੀਕ ਆ। ਤੇ ਜਿਹੜਾ ਇੱਧਰਲੇ ਪਾਸੇ ਆ ਖੜਾ ਬਈ 36 ਦੀ?
ਇਹ ਹੈਗਾ ਜੀ 3630 ਸੁਪਰ, ਇਹ ਬਹੁਤ ਘੱਟ ਮਿਲਦਾ ਜੀ। ਇਹ ਆਹ ਚੀਜ਼ 16 ਚ ਆਈ ਸੀ, 50 ਹਾਰਸ ਪਾਵਰ HP।
50 ਹਾਰਸ ਪਾਵਰ ਚ।
ਇਹਦੇ ਬਾਹਲੇ ਫੰਕਸ਼ਨ ਯਾਨੀ ਕਿ 13 14 13 14 ਚ ਨਹੀਂ ਆਇਆ ਇਹ ਮਾਡਲ, ਇਹ 16 ਦੇ ਵਿੱਚ ਹੀ ਆਏ ਨੇ ਇਹ ਮਾਡਲ।
ਅੱਛਾ, ਕੀ ਕੀ ਫੀਚਰ ਨੇ ਫਿਰ ਇਹਦੇ ਵਿੱਚ?
ਇਹਦੇ ਵਿੱਚ 3 ਸਪੀਡ ਆ ਗਿਆ ਤੇ ਆਪਣਾ ਡਬਲ ਡਿਸਟ੍ਰੀਬਿਊਟਰ ਆ ਗਿਆ, ਟੌਪ ਮਾਡਲ ਟਰੈਕਟਰ ਆ ਗਿਆ।
ਓਕੇ।
ਹਾਂ, ਇਹ ਹਰਿਆਣਾ ਨੰਬਰ ਹੈ, ਐਨਓਸੀ ਮਿਲੂ। ਨੌ ਕਰਾਏ ਬਿਨਾਂ ਆਪਾਂ ਕੋਈ ਵੀ ਟਰੈਕਟਰ ਨਹੀਂ ਦਿੰਦੇ। ਆਪਾਂ ਵੀਡੀਓ ਰਾਹੀਂ ਵੀ ਕਹਿਣਾ ਪਹਿਲਾਂ ਵੀ ਆਪਣੇ ਕੋਲ ਤਕਰੀਬਨ ਫਸਟ ਪਾਰਟੀਆਂ ਦੇ ਟਰੈਕਟਰ ਨੇ।
ਹਾਂ
ਕਿਉਂ ਕੱਲ੍ਹ ਨੂੰ 5-4 ਹਜ਼ਾਰ ਰੁਪਏ ਅਗਲੇ ਤੋਂ ਕਮਿਸ਼ਨ ਲੈਣਾ ਮੰਨ ਕੇ ਚੱਲ, ਤਾਂ ਅਗਲਾ ਸਾਰੀ ਉਮਰ ਦਾ 5-4 ਹਜ਼ਾਰ ਦੇ ਕੇ ਆਈ ਨਹੀਂ ਪਤਾ ਦੁੱਗਣੇ ਦੇਣੇ ਪੈ ਜਾਣ।
ਬਿਲਕੁਲ ਜੀ ਬਿਲਕੁਲ।
ਹਾਂ, ਇਹ 17 ਮਾਡਲ ਹੈ, 6055।
ਤੇ ਜਿਹੜਾ ਆ ਖੜਾ ਵੀ 60 55? ਠੀਕ ਹੈ ਜੀ।
ਤੇ ਇਹਦਾ ਰੇਟ, ਜਿਹੜੇ ਰੇਟ ਆਪਾਂ ਦੇ ਦਾਂਗੇ, ਕਿਤੋਂ ਵੀ ਨਹੀਂ ਮਿਲਣਾ ਇਹ ਰੇਟ 'ਚ, ਕਿਤੋਂ ਵੀ ਲਿਆ ਦੇ ਬੰਦਾ।
ਓਕੇ।
4 3 ਲੱਖ ਦੇ 75,000 ਦਾ ਦੇ ਦਾਂਗੇ 17 ਮਾਡਲ। ਜੇ ਕੋਈ 375 ਦਾ ਲਿਆ ਦੇ ਤਾਂ ਆਪਣੀ ਦੇਣਦਾਰੀ ਹੈ। 17 ਮਾਡਲ 60 50, ਇਹ ਫਸਟ ਪਾਰਟੀ ਨਰਮਾਣਾ।
ਨੰਬਰ ਇਹਦਾ ਕਿੱਥੋਂ ਦਾ? ਨਰਮਾਨ ਦਾ 4 ਨੰਬਰ।
ਹਾਂ,
ਓਕੇ। ਟਾਇਰ ਥੋੜੇ ਜਿਹੇ ਡਾਊਨ ਨੇ ਇਹਦੇ।
ਨਾਲ ਦੀ ਨੀ ਅੱਧੇ ਟਾਇਰ ਬਈ।
ਓਕੇ,
4 ਲੱਖ ਚ ਨਵੇਂ ਪਾ ਕੇ ਦੇ ਦਾਂਗੇ, 25,000 ਦੇ ਟਾਇਰਾਂ 'ਚ ਕਿਹੜਾ ਬਾਹਲੇ ਪੈਸੇ ਪਾਣੇ ਨੇ।
ਇਹ ਤਾਂ ਗੱਲ ਹੈਗੀ ਆ।
ਹਾਂ, ਇਹ 2021 ਮਾਡਲ ਹੈ ਜੀ।
ਤੇ ਜਿਹੜਾ ਇੱਧਰਲੇ ਪਾਸੇ ਖੜਾ ਬਈ? 21 ਮਾਡਲ। ਇਹਦੀ ਕੀ ਗੱਲਬਾਤ ਆ, ਕਿੱਥੋਂ ਦਾ ਡਿਟੇਲ ਹੈ ਜੀ ਇੱਥੇ?
ਇਹ ਪੰਜਾਬ ਨੰਬਰ ਹੈ ਜੀ,
ਪੰਜਾਬ ਨੰਬਰ ਦਾ, ਫਸਟ ਪਾਰਟੀ ਹੋਊ ਜੀ। ਇਹ ਕਿੰਨਾ ਕੁ ਚੱਲਿਆ ਹੋਣਾ ਬਾਈ?
ਫਸਟ ਪਾਰਟੀ। ਇਹ ਚੱਲ ਗਿਆ ਬਈ 700 ਘੰਟਾ।
700 ਘੰਟੇ ਚੱਲਿਆ ਹੋਇਆ।
ਹਾਂ ਜੀ, ਹਾਂ ਜੀ,
ਟਾਇਰ ਵੀ ਨਵੇਂ ਵਰਗੇ ਪਏ ਨੇ।
ਨਾ ਨਵੇਂ ਵਰਗੇ ਟਾਇਰ ਪਏ ਨੇ।
ਕੀ ਡਿਮਾਂਡ ਰਹੂ ਇਹਦੀ ਬਾਈ?
ਇਹਦੀ 6 ਲੱਖ ਦੇ 75,000 ਰੁਪਏ।
6,75,000।
ਹਾਂ ਜੀ, ਹਾਂ ਜੀ, ਹਾਂ ਜੀ।
ਉਹ ਟਰੈਕਟਰ ਵੀ ਦਿਖਾਉਣੇ ਆਪਾਂ।
ਇਹ ਜਿਵੇਂ ਕੋਈ ਵਪਾਰੀ ਆਹ ਆਪਣਾ ਸੇਲ ਹੋ ਗਿਆ ਜੀ ਵਿਚਾਲੜਾ ਸੋਨਾਲੀਕਾ 60।
ਅੱਛਾ
ਹਾਂ, ਇਹ ਘਰਾਚੋਂ ਦੇ ਬੰਦਿਆਂ ਨੂੰ ਦੇਤਾ, ਇਹ ਲੈ ਕੇ ਜਾਣਗੇ ਇੱਕ ਅੱਧੇ ਦਿਨ।
ਠੀਕ ਆ।
ਇਹ ਕਿਸੇ ਵਪਾਰੀ ਭਾਈ ਨੇ ਲੈਣਾ, 15 ਮਾਡਲ ਹੈ, ਡਿਸਟ੍ਰੀਬਿਊਟਰ ਵਾਲਾ ਟਰੈਕਟਰ ਹੈ। ਇਹ ਆਪਾਂ ਸਿਰਫ 2 ਲੱਖ ਤੇ 10,000 ਦਾ ਦੇ ਦਾਂਗੇ, 15 ਮਾਡਲ।
15 ਮਾਡਲ DI 35, 2,10,000 ਦਾ।
10,000 ਦਾ। ਜੇ ਕੋਈ ਦੇ ਦੇ ਤਾਂ ਆਪਣੀ ਦੇਣਦਾਰੀ। ਡਿਸਟ੍ਰੀਬਿਊਟਰ ਵੀ ਆ ਬਾਈ ਟਰੈਕਟਰ ਦੇ ਹੱਥ ਹੀ। ਕਿਉਂ ਇਹਦੇ ਆਉਂਦਾ ਨਹੀਂ ਸੀ ਤਕਰੀਬਨ, ਇਹ 15 ਚ ਹੀ ਆਉਣ ਲੱਗੇ ਨੇ। ਇਹੀ ਹੈ 15,000 ਦਾ ਤਾਂ ਡਿਸਟ੍ਰੀਬਿਊਟਰ 10,000 ਦਾ।
ਓਕੇ, 2,10,000 ਦਾ। ਹੁੱਕ ਬਾਹਲੀ ਹੈਵੀ ਲੱਗੀ ਹੋਈ ਹੈ ਇਹਦੇ ਮੰਗ ਨਾ।
ਹਾਂ, 15 ਮਾਡਲ। ਹਾਂ, ਹੁੱਕਾ ਕਹੇ ਦੀ ਲੱਗੀ ਹੈ। ਜਿਹੜਾ ਕੋਈ ਵਪਾਰੀ ਭਾਈ ਉਹਨੂੰ ਦੇ ਦਾਂਗੇ, ਕੱਟ ਕਟੀਏ ਚ ਆਇਆ ਵਿੱਚ।
ਓਕੇ। ਤੇ ਜਿਹੜਾ ਆਹ ਖੜਾ ਵੀ ਇਧਰਲੇ ਪਾਸੇ?
ਇਹ 10 ਮਾਡਲ ਹੈ ਜੀ। ਇਹ 240 ਦਾ ਦੇਣਾ ਲੈਣੀ ਆ ਬਸ ਜੀ।
2,40,000 ਦਾ 10 ਮਾਡਲ।
ਹਾਂ, ਵਧੀਆ ਨਵੇਂ ਟਾਇਰ ਨੇ ਚਾਰ MRF ਦੇ।
ਟਾਇਰ ਇਹਦੇ ਵਧੀਆ ਪਏ ਨੇ ਹਨਾ। ਹਾਂ, ਤੇ ਲੈ ਮਿੱਤਰੋ, ਬਾਕੀ ਤਿੰਨ ਚਾਰ ਟਰੈਕਟਰ ਤੁਹਾਨੂੰ ਹੋਰ ਦਿਖਾਉਣੇ ਆ। ਤੇ ਹੱਥ ਇੱਧਰ ਵੀ ਖੜੇ ਨੇ ਬਾਹਰੇ ਹਨਾ। ਇਹ ਸਵਰਾਜ ਖੜੇ ਨੇ ਬਾਹਰੇ ਕੋਈ।
ਇਹ ਚਾਰੇ ਸਵਰਾਜ। ਇੱਕ ਆਪਣੇ ਲਈ ਸਭ ਤੋਂ ਵੱਡੀ ਗੱਲ, ਕਿਰਲੋਸਕਰ ਵਾਲੇ ਬਾਈ ਮੰਗਦੇ ਨੇ, ਉਹ ਆਪਣੇ ਲਵੇ ਆ ਗਿਆ, ਰਸਤੇ 'ਚ ਆ ਰਿਹਾ ਟਰੈਕਟਰ।
ਹਾਂ ਅੱਛਾ,
ਕਿਰਲੋਸਕਰ ਇੰਜਨ 14 ਮਾਡਲ ਸਪੈਸ਼ਲ ਲੈਤਾ।
ਆਹ ਕਿੰਨਾ ਮਾਡਲ ਹੈ?
ਇਹ 2019 ਮਾਡਲ ਹੈ।
19 ਮਾਡਲ ਹੈ।
ਹਾਂ ਜੀ, ਹਾਂ।
ਕੰਡੀਸ਼ਨ ਤਾਂ ਓਰੀਜਨਲ ਯਾਰ ਹੈ।
ਮੈਂ ਕਹਿੰਦਾ ਯਾਰ ਕਿਤੇ ਬੁਰਸ਼ ਵੀ ਆਪਣੀ ਦੇਣਦਾਰੀ ਹੈ ਟਰੈਕਟਰ।
ਕਿੰਨੇ ਦਾ ਬਣੂਗਾ ਇਹ ਟਰੈਕਟਰ?
ਇਹ 535 ਦਾ ਜੀ।
5,35,000 ਦਾ। ਤੇ ਜਿਹੜਾ ਆਹ ਖੜਾ
ਇਹ 2016 ਮਾਡਲ ਹੈ।
ਇਹ 16 ਮਾਡਲ ਆ।
ਜਿਹੜੇ ਰੇਟ ਆਪਾਂ ਦੇ ਦਾਂਗੇ, ਰੇਟ ਹੀ ਨਹੀਂ ਦੇ ਸਕਦਾ ਕੋਈ ਟਰੈਕਟਰ ਹੋਰ ਤੁਹਾਨੂੰ ਕੀ। 4 ਲੱਖ ਦੇ 35,000 ਦਾ ਦੇ ਦਾਂਗੇ 16 ਮਾਡਲ, ਕੋਈ ਦੇ ਦੇ ਤਾਂ ਆਪਣੀ ਦੇਣਦਾਰੀ ਹੈ।
4,35,000 ਦਾ।
16 ਮਾਡਲ ਫਸਟ ਪਾਰਟੀ ਦਾ ਜਮਾ, ਜਿਹਦਾ ਨਵਾਂ ਕਢਾ ਉਸੇ ਦਾ। ਕਿਤੇ ਬੁਰਸ਼ ਹੋਵੇ ਟਰੈਕਟਰ ਦੇ ਤਾਂ ਦੇਣਦਾਰੀ, ਕਲਮ ਵੀ ਹੋਵੇ ਕਿਤੇ ਟਰੈਕਟਰ, ਆਉਣ ਜਾਣ ਦਾ ਖਰਚਾ ਲੈ ਲਿਆ ਅਗਲਾ।
ਠੀਕ ਆ।
16 ਮਾਡਲ ਕੋਈ 435 ਦਾ ਦੇ ਦੇ ਤਾਂ ਆਪਣੀ ਗਰੰਟੀ ਹੈ।
ਨਹੀਂ ਦਿੰਦਾ। ਤੇ ਜਿਹੜਾ ਆਹ ਖੜਾ ਬਾਈ?
ਹਾਂ, ਇਹ 18 ਮਾਡਲ ਆ ਬਈ।
ਅੱਛਾ, ਇਹ 18 ਮਾਡਲ ਆ।
ਹਾਂ, ਇਹ ਵਪਾਰੀ ਭਾਈ ਨੇ ਲਿਜਾਣਾ ਕਿਸੇ ਨੇ ਤਾਂ 4,45,000 ਦਾ ਦੇ ਦਾਂਗੇ, 18 ਮਾਡਲ।
ਠੀਕ।
ਨਾਲ ਦੇ ਟਾਇਰ ਨੇ, ਟਾਇਰ 40 ਕੁ ਪੈਸੇ ਨੇ, ਟਾਇਰ ਤਾਂ ਐ ਲਾ ਲਓ ਇਹ ਤੇ 6-7 ਹਜ਼ਾਰ ਦੇ ਨੇ।
ਇਹਦਾ ਨੰਬਰ ਕਿੱਥੋਂ ਦਾ?
ਇਹਦਾ ਪੰਜਾਬ ਦਾ ਜੀ।
ਆਹ ਦੂਜੇ?
ਇਹ ਹਰਿਆਣੇ ਦੇ ਜੀ।
ਤੇ ਦੋਨੇ HR number ਨੇ। ਤੇ ਲੈ ਮੈਂ ਤੇ ਬਿੱਟੂ, ਆਹ ਅਰਜਨ ਕਿੰਨਾ ਮਾਡਲ ਆ ਬਾਈ?
ਇਹ 2018 ਮਾਡਲ ਆ ਜੀ।
18 ਮਾਡਲ।
ਇਹਨੂੰ ਕੋਈ 18 ਨਹੀਂ ਕਹਿ ਸਕਦਾ, ਇਹਨੂੰ 23 24 ਮਾਡਲ ਕਹੂਗਾ।
ਹਾਂ, ਉਹ ਤਾਂ ਵਿੱਚੋਂ ਤਾਂ ਬੜਾ ਹੀ ਨਵਾਂ ਪਿਆ ਹੋਏ, ਬਾਹਰੇ ਤਾਂ ਰੇਤਾ ਪਿਆ ਹੋਇਆ ਦੀ ਬਾਈ ਫਿਰ ਹੈ।
ਹਾਂ
ਬਈ ਆਹ ਨਾਲ ਦੇ ਰੇਡੀਏਟਰ
ਹਾਂ, ਆ ਦੇ ਬਾਈ, ਬਾਈ ਨਾਲ ਦਾ ਦੇਖੀ, ਕਲੱਚ ਵੀ ਨਹੀਂ ਖੁੱਲਿਆ ਜੀ। ਆਹ ਦੇਖ, ਦੇਖ ਕਲੱਚ ਵੀ ਨਹੀਂ ਖੁੱਲਿਆ ਨਟ ਦਾ, ਕਿਤੇ ਚਾਬੀ ਲੱਗੀ ਕਹਦੇ ਕੋਈ ਬੰਦਾ।
ਘਰ ਮੇ ਨੇੜੇ ਹੋ ਕੇ ਦਿਖਾ ਦੇ।
ਆਹ ਦੇਖੀ, ਇਹ ਤਾਂ ਰੇਤਾ ਪੈ ਗਿਆ ਬਾਈ, ਉਰੇ ਇਕੱਲੇ ਜਾਣਾ ਯਾਰ ਧੋਤੇ ਤੋਂ।
ਆਹ ਦੇਖੀ ਲੈ, ਬੈਲਟਾਂ ਨਵੀਆਂ ਯਾਰ ਬਾਈ, ਇਹ ਟਰੈਕਟਰ ਖੜੇ ਹੀ ਆਇਆ ਹੋਇਆ ਨਾ।
ਇਹ ਤਾਂ ਬਈ ਬਹੁਤ ਘੱਟ ਚੱਲਿਆ, ਨਾਲ ਦੇ ਟਾਇਰ ਨੇ ਟਰੈਕਟਰ ਦੇ 70 ਪੈਸੇ।
ਅੱਛਾ, 18 ਮਾਡਲ
18 ਮਾਡਲ ਜੇ ਕੋਈ ਇੰਨਾ ਨਵਾਂ ਮਿਲ ਜੇ ਤਾਂ ਆਪਣੀ ਦੇਣਦਾਰੀ ਹੈ।
ਮਿਲਦਾ ਨਹੀਂ ਵੀਰੇ, ਨਹੀਂ ਮਿਲਦਾ।
ਨਹੀਂ
ਤੇ ਆਹ ਲਾ ਦੇ ਬਾਈ। ਬਈ ਮੈਨੂੰ ਇਹ ਦੱਸ, ਇਹਦਾ ਨੰਬਰ ਕਿੱਥੋਂ ਦਾ ਹੋਊ?
ਕੁਆਲ ਲੰਬਰ ਇਹਦਾ ਬਾਈ ਮੰਨ ਕੇ ਚੱਲ ਹੈਗਾ ਤਾਂ ਪੰਜਾਬ ਦਾ ਸੀ, ਮੰਨ ਕੇ ਚੱਲ ਉਹ ਉਹਨਾਂ ਨੇ ਐਨਓਸੀ ਲੈਤੀ ਤੀ ਹਰਿਆਣੇ ਦੀ ਵੀ ਸਬਸਿਡੀ ਮਿਲ ਜੂ, ਉਹ ਸ਼ਾਇਦ ਕੈਂਸਲ ਹੋ ਕੇ ਉੱਥੋਂ ਦੁਬਾਰੇ ਪੰਜਾਬ ਦੀ ਰਹੂਗਾ, ਨਹੀਂ ਫਿਰ ਨੌ ਕਰਾ ਕੇ ਦੇਵਾਂਗੇ, ਲਵਾ ਕੇ ਦੇਵਾਂਗੇ ਜੇ ਐਨਓਸੀ ਉੱਥੇ ਚੱਲ।
ਅੱਛਾ, ਪੰਜਾਬ ਦੀ ਰਹੂ। ਦਵਾਂਗੇ ਕਿੰਨੇ ਦਾ?
ਇਹ 5,25,000 ਰੇਟ ਕਰਦੇ ਆਪਾਂ,
18 ਮਾਡਲ ਦਾ 5 ਲੱਖ ਤੇ 25,000, ਪੂਰੇ 5 ਦਾ ਬਣ ਜੂ।
ਰੇਟ ਕਰਦੇ ਆ।
ਆ ਚੱਕ ਮਿੱਤਰਾ ਓਏ, ਪੈ ਗਿਆ ਪੜਾਕਾ ਪੂਰੇ 5 ਲੱਖ ਦੇ ਵਿੱਚ।
ਹਾਂ,
ਤੇ ਜਿਹੜਾ ਆ ਖੜਾ ਬਈ ਆ 900, ਹਾਂ
ਇਹਦਾ ਇੱਕ ਸਿਉਣਾ ਨਹੀਂ ਕਹਿੰਦੇ ਯਾਰ, ਸਿਉਣਾ ਲੈ ਕੇ ਘਰੇ ਧਰ ਲਿਆ, ਇਹਦਾ ਚੱਲਿਆ ਵੀ ਨਹੀਂ ਹੋਇਆ, 800 ਤੇ 45 ਘੰਟੇ ਚੱਲਿਆ ਹੋਇਆ।
ਓਰੀਜਨਲ 845।
ਮੈਂ ਮੀਟਰ ਤੇ ਦਿਖਾ ਸਕਦਾ, ਜੇ ਮੀਟਰ ਕੋਈ ਬੈਕ ਕਰਿਆ ਵੀ ਕਹਿੰਦੇ ਤਾਂ ਆਪਣੀ ਦੇਣਦਾਰੀ ਹੈ।
ਹਾਂ, ਨਹੀਂ ਚੱਲਿਆ ਤਾਂ 845 ਹੈ।
ਹਾਂ, ਮਾਡਲ 17,
ਮਾਡਲ ਕਿੰਨਾ ਹੋਊ? 17 ਮਾਡਲ ਧਰਮੇ 845 ਘੰਟੇ ਚੱਲਿਆ ਹੋਇਆ, ਗੱਲ ਹੈਰਾਨੀ ਵਾਲੀ ਆ।
ਕਲੱਚ ਵੀ ਨਹੀਂ ਖੁੱਲਿਆ ਬਾਈ ਟਰੈਕਟਰ ਦਾ ਜੇ। ਜੇ ਕੋਈ ਕਹਿ ਦੇ ਨਾ ਕਿਸੇ ਨਟ ਨੂੰ ਚਾਬੀ ਲੱਗੀ ਹੈ ਜਾਂ ਇੰਜਣ ਤੇ ਕੋਈ ਕਿਤੇ ਪੰਪ ਤੇ, ਡੀਜ਼ਲ ਪੰਪ ਤੇ ਜਾਂ ਕਿਤੇ ਵੀ ਕਹਿ ਦੇ ਬੰਦਾ, 60 HP ਵਾਲਾ ਹੈ, 60 ਕੈਟਾਗਰੀ ਦਾ।
ਹਾਂ, ਅੱਛਾ,
ਆ ਦੇਖਾ ਬਾਲ ਵੀ ਨਹੀਂ ਖੜਾ ਬੰਦੇ ਨੇ ਕਿਤੇ। ਆਹ ਚੀਜ਼ਾਂ ਚੂਚਾਂ ਦੇਖਿਓ ਰੰਗ ਰੁੰਗ ਇਹਦਾ, ਜਦੋਂ ਧੋਤਾ ਨਾ ਇਹ ਪੂਰੇ ਦਾ ਪੂਰੀ ਨਿਕਲ ਜੂ ਰੁਪਈਏ ਦਾ ਰੁਪਈਆ ਟਰੈਕਟਰ।
ਤਾਂ ਬਈ ਟਰੈਕਟਰ ਤਾਂ ਰਹੇਗਾ ਬੜਾ ਚੰਗਾ ਯਾਰ।
ਹਾਂ, ਇਹਦਾ ਕੱਪੜਾ ਲੀੜਾ ਨਹੀਂ ਵੱਜਦਾ ਯਾਰ, ਪਾਲਸ ਪੂਲਸ ਤਾਂ ਆਪਾਂ ਤੋਂ ਵੱਜਦੀ।
ਧਰਮੇ ਇੱਧਰ ਦੇਖੀ, ਆ ਰਿਮ ਰੂਮ ਚੈੱਕ ਕਰਵਾਈ ਬਈ, ਆ ਮਗਰਾੜ ਚੈੱਕ ਕਰਵਾਈ।
ਮੈਂ ਕਹਿੰਦਾ ਬੰਦਾ ਵੀ ਨਹੀਂ ਬੈਠਾ ਬਾਈ ਉੱਤੇ, ਆਪਣੀ ਦੇਣਦਾਰੀ ਆ ਯਾਰ।
ਆ ਇੱਥੋਂ ਦੇਖ, ਆ ਕਲਰ ਵੀ ਨੀ ਉਤਰਿਆ ਪੈਰਦਾਨਾਂ ਤੋਂ ਹਲੇ ਤੱਕ। ਲੈ ਆ ਕਰਵਾ ਦੇ ਚੈੱਕ।
ਮੈਂ ਕਹਿੰਦਾ ਕਿਤੇ ਬਾਈ ਚਾਹੇ ਬੰਦਾ ਫੋਨ ਤੇ ਕਹਦੇ ਨਾ ਮੇਰੇ ਘਰੇ ਟਰੈਕਟਰ ਭੇਜ ਦੇ, ਜੇ ਉਹਨੂੰ ਕਿਤੇ ਕਹੇ ਤਾਂ ਵੀ ਐ ਬੁਰਸ਼ ਹੈ ਟਰੈਕਟਰ ਤੇ, ਤਾਂ ਆਪਣੀ ਵਾਪਸੀ ਹੈ।
ਹਾਂ, ਤੈਨੂੰ ਮੈਂ ਇੱਕ ਵੱਖਰੀ ਚੀਜ਼ ਦਿਖਾਵਾਂ ਬਿੱਟੂ ਦੀ ਕੀ ਕੀ ਖਾਸੀਅਤ ਕੀ ਆ।
ਹਾਂ,
ਕੱਲਾ ਇੱਥੋਂ ਟਰੈਕਟਰ ਲਿਬੜੇ ਨਹੀਂ ਹੋਇਆ, ਕਈ ਸੱਜਣ ਸੋਚਣ ਇਹ ਬੰਦਾ ਪਾਣੀ ਵੀ ਨਹੀਂ ਮਾਰਦਾ ਯਾਰ। ਉਰੇ ਵੀ ਆ ਦੇਖੀ, ਆਏ ਨਹੀਂ ਪਤਾ 6 ਮਹੀਨੇ ਦਾ ਉਹ ਖੜਾ ਹੋਵੇ ਰੇਤਾ ਭੈਣ ਨਾ ਕਿਲੋ ਰੇਤਾ ਖੜਾ ਦੇਖ ਲਾ ਬਿੱਟੂ,
ਜੇ ਮੈਂ ਜ਼ਿਮੀਂਦਾਰ ਦੇ ਘਰੋਂ ਆਉਂਦਾ ਉਵੇਂ ਹੀ ਖੜੇ ਨੇ, ਕੱਲਾ ਜਾਣਾ ਯਾਰ ਮੈਂ ਖੜਾ ਜਾਂਦੇ ਨੇ ਹੁਣ ਬਈ ਕਿਹਦੇ ਕਿਹਦੇ ਤੋਂ ਹੀ ਜਾਈਏ।
ਆਈ ਖੜਾ ਦਿੰਦਾ। ਆਹ ਤਾਂ ਗੱਲ ਹੈਗੀ ਆ।
ਹਾਂ, ਇਹ ਟਰੈਕਟਰ ਆਪਣਾ ਆਪਦਾ।
ਅੱਛਾ, ਆਪਣੇ ਹੀ ਆ ਇਹ।
ਹਾਂ, ਆਪਾਂ 960 ਦੇ ਬਾਹਲੇ ਫੈਨ ਆ।
ਭੱਠੀ ਵੀ ਚੈੱਕ ਕਰਵਾ ਦੇ ਬਈ।
ਪੱਠੀ ਨਾਲ ਦੀ ਤੇ ਦੇਖ ਲੈ ਬਈ, ਰੰਗ ਉਨੀ ਪਿਆ।
ਮੈਨੂੰ ਇਹ ਦੱਸ, ਆਹ ਦੇਖ ਬੈਰਿੰਗ ਦੇ ਉੱਪਰ ਵੀ ਕੱਲੇ ਕੱਲੇ ਸਟicker ਲਾਏ ਯਾਰ।
ਹਾਂ,
ਬਈ ਕਿੰਨੇ ਦਾ ਟਰੈਕਟਰ ਦਵਾਂਗੇ ਆਪਾਂ? ਲੈਣ ਦੇਣ ਵਾਲੀ ਗੱਲ ਦੱਸ ਦੇ।
5,35,000 ਰੁਪਏ।
5 ਲੱਖ ਤੇ 35,000।
ਹਾਂ,
ਹਾਏ ਹਾਏ, ਹੋਰ ਮਾਨਤਾਨ ਕਿੰਨਾ ਕਰੇਗਾ?
ਜਾਇਜ਼ ਕਹਿ ਦੇਗਾ ਚੱਲਾਂਗੇ,
ਮੈਥੋਂ ਯਾਰ ਵੱਧ ਕਿਹਾ ਜਾਂਦਾ ਹੈ।
ਬਸ ਜਾਇਜ਼ ਆ ਕਹਿ ਦੇ ਚੱਲੂ ਚੱਲੂ।
ਪਰ ਬੰਦਾ ਫੋਨ ਤੇ ਸਾਈ ਪਾ ਦੇ ਟਰੈਕਟਰ ਦੀ, ਅਗਲਾ ਐ ਕਹਦੇ ਇੱਕ ਪਾਸੇ ਬੰਦੇ ਦੇ ਪਿੰਡ 'ਚ 24 ਮਾਡਲ, ਇੱਕ ਪਾਸੇ ਇਹਨੂੰ 17 ਨੂੰ ਲਾ ਲੇ, ਜੇ ਘੱਟ ਰਹਿ ਗਿਆ ਤਾਂ।
ਹਾਂ। ਹਾਂ। ਰੇਟ ਦੱਸ ਫਿਰ ਇੱਕ ਵਾਰੀ ਦੁਬਾਰੇ ਰੇਟ ਦੱਸ।
5.35 ਕਹਿਣੇ ਆ।
5 ਲੱਖ ਤੇ 20 ਹਜ਼ਾਰ ਦਾ ਚੁਕਾ ਦਈਏ। ਚੱਕੋ ਮਿੱਤਰੋ ਓਏ, 5 ਲੱਖ ਤੇ 20 ਹਜ਼ਾਰ ਦਾ।
ਮੈਂ ਕਹਿਣਾ ਇਹ ਤਾਂ ਇੱਕ ਮੇਲਾ ਲੁੱਟਣ ਵਾਲਾ ਕੰਮ ਹੈ।
ਹਾਂ, ਰੁਪਈਆ ਵਿੱਚ ਪਾਇਓ ਨਾ, ਰੁਪਈਆ ਘਟਾਇਓ ਨਾ, ਗੱਲ ਇਹ ਵੀ ਆ।
ਹਾਂ ਹਾਂ, 3700 ਫੋਰਡ ਮੋਡੀਫਾਈ ਕਰਾਇਆ ਹੋਇਆ, 4 ਲੱਖ ਰੁਪਏ ਲਾਇਆ ਹੋਇਆ ਬੰਦਿਆਂ ਨੇ।
ਤੇ ਜਿਹੜਾ ਆ ਖੜਾ ਵੀ 3600, ਇਹਦੇ ਉੱਪਰ 4 ਲੱਖ।
ਹਾਂ, ਆਹ ਵੇ ਫਿਲਟਰ ਵੀ ਆਰਮੀ ਦਾ ਲੈ ਕੇ ਲਾਇਆ ਹੋਇਆ ਸਪੈਸ਼ਲ,
ਹਾਂ ਓਏ,
ਇਹ ਮਿਲਦਾ ਨਹੀਂ ਬਾਈ ਇਹ ਆਮ।
ਛਤਰੀ ਵੀ ਆ ਵਧੀਆ ਰੀਝੇ ਨਾਲ ਸ਼ਿੰਗਾਰ ਰੱਖੀ ਆ।
ਤੇ 60 ਵਾਲਾ ਹਿੱਸਾ ਲਾਇਆ ਹੋਇਆ।
ਮਗਰਾੜ ਨਵੇਂ ਲਾਤੇ ਬਾਈ ਹਨਾ।
ਫਾਰਮ ਟਰੈਕ ਤੇ 24,000 ਦੇ ਨਹੀਂ ਜੀ ਏਜੰਸੀ ਚੋਂ ਓਰੀਜਨਲ।
ਹਾਂ, ਤੇ ਬਾਈ ਮੈਨੂੰ ਇਹ ਦੱਸਿਓ, ਇਹ ਕਿੰਨੇ ਕੁ ਦਾ ਦਵਾਂਗੇ ਆਪਾਂ?
ਤੇ ਮੁੱਲ ਤਾਂ 1,95,000 ਕਰਦੇ ਆਪਾਂ।
ਅੱਛਾ,
ਬਾਕੀ ਹੁਣ ਜਿਵੇਂ ਤੇਰੀ ਵੀਡੀਓ ਦੇਖ ਕੇ ਆਊ, ਆ ਦੇਖੀ ਇਹਦਾ ਕੱਪੜਾ ਕੁੱਪੜਾ ਨਹੀਂ ਵੱਜਿਆ।
ਥੋੜਾ ਜਿਹਾ ਕਰ ਰਹੇ ਤਾਂ ਬਿੱਟੂ, ਦੱਸ ਦੇ ਤੂੰ ਆਪ ਹੀ ਦੱਸ, ਦੱਸ ਦੇ ਯਾਰ।
ਕਰਦੇ ਕਰਦੇ, ਮੈਂ ਤਾਂ ਕਹਿੰਦਾ 90 ਦਾ ਕਰਦੇ।
90 ਦਾ ਤਾਂ ਨਹੀਂ, ਫੇਰ ਤਾਂ ਘਟਾਉਣ ਦਾ ਕੋਈ ਫਾਇਦਾ ਹੀ ਨਹੀਂ। ਇੰਨਾ ਕੁ ਤੇ ਆ ਕੇ ਫਿਰ ਸੱਜਣੀ ਮੱਥਾ ਮਾਰ ਲੈਂਦੇ ਹੈ।
ਹਾਂ,
ਪੰਜ ਨਾਲ ਨਹੀਂ ਨਾ ਗੱਲ ਬਣਦੀ ਹੁੰਦੀ
ਫਾਰਮ ਟਰੈਕ ਏਜੰਸੀ ਚੋਂ ਲੈ ਕੇ ਲਾਇਆ ਨੇ ਇੱਥੇ ਤੱਕ ਤਾਂ ਸਾਰੀ ਬੰਦੇ ਨੇ ਓਰੀਜਨਲ ਸਮਾਨ ਲਾਇਆ ਹੋਇਆ ਸਾਰਾ।
ਇੰਨਾ। 75 ਦਾ ਕਰਾ ਦਈਏ
75 ਘੱਟ ਹੋ ਜੂ, 75 ਘੱਟ ਹੋ ਜੂ, 80 ਦਾ।
ਹੈ? ਚਲ 80 ਦਾ ਹੋ ਜੂ, ਠੀਕ ਹੈ।
ਹਾਂ,
1,80,000 ਦਾ ਲੈ ਜਾਓ ਮਿੱਤਰੋ। ਇਹਦਾ ਨੰਬਰ ਕਿੱਥੋਂ ਦਾ ਚ?
ਨੰਬਰ ਇਹਦਾ ਬਰਨਾਲੇ ਤੋਂ ਤਿਆਰ ਹੋ ਕੇ ਗਿਆ ਹੋਇਆ ਯਾਰ ਟਰੈਕਟਰ, ਪਤਾ ਨਹੀਂ ਕੀ ਤੋਂ ਹੋਇਆ, ਬਰਨਾਲੇ ਤੋਂ ਤਿਆਰ ਹੋ ਕੇ ਗਿਆ ਟਰੈਕਟਰ।
ਮਾਨਸੇ ਤੋਂ ਤਿਆਰ ਹੋਇਆ ਹੋਊ ਨਾ ਇਹ। ਓਕੇ, ਤੇ ਚਲੋ ਜਿੱਥੋਂ ਦਾ ਵੀ ਹੋਇਆ ਨੰਬਰ ਸਕਰੀਨ ਤੇ ਚਲਾਤਾ।
ਹਾਂ ਹਾਂ,
ਤੇ ਬਾਈ ਬਿੱਟੂ ਮਿੱਤਰੋ ਪੂਰਾ ਘੈਂਟ ਬੰਦਾ, ਜੇ ਕਿਸੇ ਸੱਜਣ ਨੇ ਕੋਈ ਵੀ ਟਰੈਕਟਰ ਖਰੀਦਣਾ ਨਾ, ਨੰਬਰ ਆਪਾਂ ਚਲਾਤਾ ਤੇ ਹਰ ਇੱਕ ਟਰੈਕਟਰ ਤੁਹਾਨੂੰ ਨਾਮ ਹੋ ਕੇ ਮਿਲੂਗਾ ਨਾ।
ਇੱਕ ਸਭ ਨੂੰ ਵੱਡੀ ਗੱਲ ਆ ਵੀਰ ਬਣ ਕੇ ਲੋਨ ਵਾਲੇ ਬਾਈ ਨਾ ਯਾਰ ਪਰੇਸ਼ਾਨ ਕਰੋ।
ਹਾਂ, ਲੋਨ ਨਹੀਂ ਬਾਈ ਕਰਵਾ ਕੇ ਦਿੰਦਾ।
ਦੇਖ ਜਿਹੜਾ ਕੋਈ ਲੋਕਲ ਹੈ ਲੋਨ ਕਰਵਾ ਦੂੰਗਾ, ਪਰ ਆਪਣੀ ਪੇਮੈਂਟ ਦੇ ਜੇ, ਲੋਨ ਵੀ ਕਰਵਾ ਦੂੰਗਾ।
ਹਾਂ
ਲੋਨ ਦੇ ਵਿੱਚ ਦਿੱਕਤਾਂ ਕੀ ਆਉਂਦੇ ਨੇ, ਬੈਂਕ ਵਾਲੇ ਨਹੀਂ ਸੌਣ ਦਿੰਦੇ ਬਾਈ, ਉਹ ਉਹਨੂੰ ਕਰ ਫੋਨ, ਆਹ ਚੀਜ਼ ਚਾਹੀਦੀ, ਆਹ ਚੀਜ਼ ਚਾਹੀਦੀ, ਇਕੱਲਾ ਜਾਣਾ ਬਾਈ ਮੈਂ।
ਹਾਂ,
ਜ਼ਿਮੀਂਦਾਰਾਂ ਦੇ ਟਰੈਕਟਰ ਹੁੰਦੇ ਨੇ, 5-4 ਹਜ਼ਾਰ ਲੈਣਾ ਹੁੰਦਾ, ਉਹ ਟੈਨਸ਼ਨ ਬਹੁਤ ਵੱਡੀ ਹੁੰਦੀ। ਇੱਕ ਬਾਈ 9 ਵਜੇ ਤੋਂ ਬਾਅਦ ਭਰਾ ਫੋਨ ਨਾ ਲਾ, ਕਈ ਵਾਰੀ 12-12 ਵਜੇ ਬਾਈ ਤੰਗ ਕਰੀ ਜਾਂਦੇ ਨੇ ਯਾਰ।
ਇਹ ਤਾਂ ਗੱਲ ਹੈਗੀ ਆ।
ਭਰਾ ਬਣ ਕੇ ਬੇਨਤੀ ਆ, ਰੇਟ ਜਿਹੜੇ ਆਪਾਂ ਦੇ ਦਾਂਗੇ, ਜੇ ਉਹ ਰੇਟ ਕੋਈ ਦੇ ਦੇ ਤਾਂ ਆਪਣੀ ਦੇਣਦਾਰੀ।
ਸਹੀ ਗੱਲ ਆ।
ਹਾਂ, ਤੇ ਬਾਹ ਕੇ ਤਸੱਲੀ ਕਰਕੇ ਆਪਣੇ ਘਰੋਂ ਫੇਰ ਲਿਜਾਓ ਟਰੈਕਟਰ।
ਹਾਂ, ਕਰੋ ਸੰਪਰਕ, ਨੰਬਰ ਸਕਰੀਨ ਤੇ। ਬਿੱਟੂ ਬੋਲ ਵੀ ਦੇ ਇੱਕ ਵਾਰੀ ਨੰਬਰ ਤੇਰਾ ਦੁਬਾਰੇ।
ਨੰਬਰ ਹੈ 98724 91041, ਪਿੰਡ ਮਹਿਲਾ ਚੌਂਕ, ਜ਼ਿਲ੍ਹਾ ਸੰਗਰੂਰ ਦਾ ਪਿੰਡ ਹੈ ਜੀ ਇਹ।
ਹਾਂ ਹਾਂ ਹਾਂ, ਸੰਗਰੂਰ ਤੋਂ ਕਿੰਨੀ ਦੂਰ ਹੈ ਇਹ?
ਸੰਗਰੂਰ ਤੋਂ 12, ਭਵਾਨੀਗੜ੍ਹ ਤੋਂ 18, ਸੁਨਾਮ ਤੋਂ 9, ਦਿੜਬੇ ਤੋਂ 12, ਸੈਂਟਰ 'ਚ ਪਿੰਡ ਆਪਣਾ।
ਹਾਂ ਹਾਂ, ਕਰੋ ਸੰਪਰਕ, ਨੰਬਰ ਸਕਰੀਨ ਤੇ ਚਲਾਤਾ।